ਸਰਬਜੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਸ਼ਾਦੀ ਹਰੀ ਹੈ ਜੀ।
ਜ਼ਿਲ੍ਹਾ?
ਸੰਗਰੂਰ ਹੈ ਜੀ।
ਹਾਂਜੀ, ਤੁਹਾਨੂੰ ਅਸੀਂ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਕੁਝ ਸਮਾਂ ਪਹਿਲਾਂ, ਤੇ ਉਹ ਅਹ, ਵਰਤਣ ਤੋਂ ਪਹਿਲਾਂ ਕੀ ਕੀ ਸਮੱਸਿਆ ਸੀਗੀਆਂ ਤੁਹਾਡੀਆਂ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਰਵਿਸ ਪੈਕ ਵਰਤੇ ਨੂੰ?
ਮੈਨੂੰ ਸਰ ਤਿੰਨ ਕੁ ਸਾਲ ਹੋ ਗਏ।
ਤਿੰਨ ਸਾਲ ਪਹਿਲਾਂ ਵਰਤਿਆ ਸੀ।
ਹਾਂ, ਅਤੇ ਤੇਜ਼ਾਬ ਬਣਦਾ ਸੀ ਅਤੇ ਆਪਣਾ ਸਿਰ ਦਰਦ ਹੋਣ ਲੱਗ ਜਾਂਦਾ ਸੀ।
ਕੀ ਕੀ ਸਮੱਸਿਆ ਸੀ ਤੁਹਾਡੀ ਉਸ ਟਾਈਮ?
ਮਾੜਾ ਮੋਟਾ ਠੰਡਾ ਤੱਤਾ ਜਿਵੇਂ ਨਹਾ ਕੇ ਬਾਹਰ ਨਿਕਲ ਕੇ ਸਿਰ ਦਰਦ ਹੋਣ ਲੱਗ ਗਿਆ ਅਤੇ ਵੀਕਨੈਸ ਜਿਹੀ ਆ ਗਈ ਸੀ ਸਰੀਰ 'ਚ, ਵੀ ਜਿਵੇਂ ਕੁਛ ਕਰਨ ਨੂੰ ਜੀਅ ਨਹੀਂ ਕਰਦਾ। ਅਤੇ ਉਦੋਂ ਬਾਅਦ ਸਰਵਿਸ ਪੈਕ ਪੀਤਾ ਮੈਂ, ਬਿਲਕੁਲ ਮਤਲਬ ਰਿਜ਼ਲਟ ਮੈਨੂੰ ਮਿਲ ਗਿਆ ਸੀ ਪੰਦਰਾਂ ਕੁ ਦਿਨਾਂ 'ਚ।
ਜਿਵੇਂ ਤੁਸੀਂ ਯੂਜ਼ ਕਰਨਾ ਸ਼ੁਰੂ ਕੀਤਾ ਤਾਂ ਪੰਦਰਾਂ ਦਿਨਾਂ 'ਚ ਰਿਜ਼ਲਟ ਮਿਲ ਗਿਆ?
ਹਾਂ। ਹਾਂ, ਪੰਦਰਾਂ ਦਿਨਾਂ 'ਚ ਮੈਨੂੰ ਹੋ ਗਿਆ ਸੀ ਜੀ, ਮਤਲਬ ਪੰਜਾਹ ਕੁ ਪਰਸੈਂਟ ਫਰਕ ਪੈ ਗਿਆ ਸੀ।
ਪੰਦਰਾਂ ਦਿਨਾਂ 'ਚ ਤੁਹਾਨੂੰ ਪੰਜਾਹ ਪਰਸੈਂਟ ਫਰਕ ਪੈ ਗਿਆ। ਜਿਹੜਾ ਤੇਜ਼ਾਬ ਬਣਦਾ ਸੀਗਾ, ਵੀਕਨੈਸ ਸੀ, ਉਹ ਪੰਦਰਾਂ ਦਿਨਾਂ 'ਚ ਸੈੱਟ ਹੋ ਗਈ।
ਹਾਂ, ਤੇਜ਼ਾਬ ਤਾਂ ਹਾਂ, ਤੇਜ਼ਾਬ ਤਾਂ ਪੰਦਰਾਂ ਦਿਨਾਂ 'ਚ ਬਿਲਕੁਲ ਹੀ ਸੈੱਟ ਹੋ ਗਿਆ ਸੀ।
ਤੇਜ਼ਾਬ ਪੰਦਰਾਂ ਦਿਨਾਂ 'ਚ ਸੈੱਟ ਹੋ ਗਿਆ ਸੀਗਾ।
ਹਾਂ।
ਜਿਹੜਾ ਸਿਰ ਦਰਦ ਹੁੰਦਾ ਸੀਗਾ, ਉਹ ਵੀ ਬਿਲਕੁਲ ਓਕੇ ਹੋ ਗਿਆ।
ਹਾਂ, ਹੁਣ ਸਿਰ ਦਰਦ ਨਹੀਂ ਹੁੰਦਾ, ਬੇਸ਼ੱਕ ਉੱਠਣ ਸਾਰ ਤੁਰ ਲਈਏ ਜੀ, ਜਿਹਦੇ ਕੋਲ ਕੋਈ ਦਿੱਕਤ ਨਹੀਂ ਹੁਣ ਆਉਂਦੀ।
ਕੋਈ ਦਿੱਕਤ ਨਹੀਂ।
ਹਾਂ।
ਤੇ ਹੁਣ ਜਿਵੇਂ ਤੁਹਾਨੂੰ ਤਿੰਨ ਸਾਲ ਵਰਤੇ ਨੂੰ ਹੋ ਗਏ, ਅਹ ਤੇ ਉਸ ਤੋਂ ਬਾਅਦ ਕੋਈ ਸਮੱਸਿਆ ਆਈ ਹੋਵੇ, ਉਸ ਤੋਂ ਬਾਅਦ ਕੋਈ ਤੁਹਾਨੂੰ ਦਿੱਕਤ ਆਈ ਹੋਵੇ ਤਿੰਨ ਸਾਲਾਂ ਦੇ ਵਿੱਚ?
ਨਾ, ਕੋਈ ਸਮੱਸਿਆ ਨਹੀਂ ਆਈ ਜੀ, ਬਿਲਕੁਲ ਐਕਟਿਵ ਰਹਿੰਦੇ ਹਾਂ। ਜਦੋਂ ਉੱਠਦੇ ਹਾਂ, ਐਂ ਨਹੀਂ ਵੀ ਉੱਠਣ ਨੂੰ ਜੀਅ ਨਹੀਂ ਕਰਦਾ, ਭੱਜ ਕੇ ਉੱਠਦੇ ਹਾਂ।
ਪਰ
ਪਹਿਲਾਂ ਇਹੀ ਲੱਗਦਾ ਸੀ ਵੀ ਕੋਈ ਨਾ ਦਸ ਮਿੰਟ ਹੋਰ ਸੌਂ ਜਾਈਏ, ਫਿਰ ਉੱਠਾਂਗੇ। ਨਹੀਂ, ਹੁਣ ਨਹੀਂ ਕੋਈ ਦਿੱਕਤ, ਤਿੰਨ ਸਾਲ ਹੋ ਗਏ ਅਤੇ ਮਤਲਬ ਸਰੀਰ ਬਿਲਕੁਲ ਐਕਟਿਵ ਹੈ ਜੀ।
ਪਹਿਲਾਂ ਸੁਸਤੀ ਜਿਹੀ ਰਹਿੰਦੀ ਸੀਗੀ?
ਹਾਂ, ਪਹਿਲਾਂ ਤਾਂ ਮਤਲਬ ਐਂ ਕਿਤੇ ਵੀ ਜਾਂਦੇ ਨਾ, ਐਂ ਹੁੰਦਾ ਵੀ ਬਹਿ ਜਾਓ, ਬਹਿ ਜਾਓ, ਮਤਲਬ ਸਰੀਰ ਕਣੀ ਵੀ ਵੀਕਨੈਸ ਹੋ ਗਿਆ ਸੀ।
ਓਕੇ ਓਕੇ ਤੁਸੀਂ ਜਿਹੜੇ ਭਰੀ- ਭੈਣ ਭਰਾ ਆਪਣੀ ਵੀਡੀਓ ਵੇਖਣਗੇ ਸੋਸ਼ਲ ਮੀਡੀਆ ਤੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕੀ ਸੁਨੇਹਾ ਹੈਗਾ ਤੁਹਾਡਾ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦਾ ਜੀ ਵੀ ਇਹ ਬੋਡੀ ਸਰਵਿਸ ਹੈ ਜੋ, ਇਹਨੂੰ ਪੈਕ ਨੂੰ ਪੀਓ। ਅਤੇ ਪਹਿਲਾਂ ਤਾਂ ਮੈਂ ਵੀ ਨਹੀਂ ਵਿਸ਼ਵਾਸ ਕਰਦਾ ਸੀ, ਚਲੋ ਹੁਣ ਮੈਨੂੰ ਤਿੰਨ ਸਾਲ ਹੋ ਗਏ, ਮੈਂ ਦੁਬਾਰਾ ਤਾਂ ਹੀ ਯਾਦ ਕੀਤਾ ਤੁਹਾਨੂੰ ਵੀ ਇਹ ਚੀਜ਼ ਵਧੀਆ ਵੀ ਇਹਨੂੰ ਪੀਓ, ਆਪਣੇ ਸਿਹਤ ਨਾਲ ਹੀ ਸਭ ਕੁਛ ਹੈ।
ਓਕੇ ਜੀ, ਧੰਨਵਾਦ।